ਦੋਸਤੋ, ਮੈਂ ਤੁਹਾਡਾ ਆਪਣਾ ਅਮਰ ਸਿੰਘ ਸਿੱਧੂ। ਮੈਂ ਆਪਣੇ ਪ੍ਰੋਗਰਾਮ ਸਿਸਟਮ ਅਧੀਨ ਅੱਜ ਤੁਹਾਡੇ ਨਾਲ ਇੱਕ ਨਿੱਜੀ ਤਜਰਬਾ ਸਾਂਝਾ ਕਰਨਾ ਚਾਹੁੰਦਾ ਹਾਂ। ਜਦੋਂ ਆਪਾਂ ਕਦੇ ਇੰਡੀਆ ਤੋਂ ਬਾਹਰ ਕਿਸੇ ਦੇਸ਼ ਨੂੰ ਜਾਂਦੇ ਹਾਂ, ਤਾਂ ਆਪਣੇ ਜਾਣ ਸਮੇਂ ਆਪਣੇ ਹੀ ਰਿਸ਼ਤੇਦਾਰ, ਦੋਸਤ, ਮਿੱਤਰ ਆਪਣੇ ਘਰ ਆ ਜਾਂਦੇ ਹੈ ਅਤੇ ਉਹਨਾਂ ਵਿੱਚੋਂ ਕੋਈ ਨਾ ਕੋਈ ਇਹ ਕਹਿੰਦਾ ਕਿ ਥੋੜ੍ਹਾ ਜਿਹਾ ਸਮਾਨ ਸਾਡੇ ਬੱਚਿਆਂ ਲਈ ਲੈ ਜਾਓ, ਉਹਨਾਂ ਨੂੰ ਚਾਹੀਦਾ। ਆਪਾਂ ਸਰਸਰੀ ਤੌਰ 'ਤੇ ਨਾ ਚਾਹੁੰਦੇ ਹੋਏ ਵੀ ਉਹ ਸਮਾਨ ਸਵੀਕਾਰ ਕਰ ਲੈਂਦੇ ਹਾਂ ਅਤੇ ਬਣਿਆ ਬਣਾਇਆ ਪੈਕਟ ਆਪਣੇ ਟੈਚੀ ਕੇਸ ਵਿੱਚ ਪਾ ਕੇ ਦਿੱਲੀ ਲਈ ਰਵਾਨਾ ਹੋ ਜਾਂਦੇ ਹਾਂ। ਇਸੇ ਤਰ੍ਹਾਂ ਹੀ ਇੱਕ ਕਹਾਣੀ ਦੋਸਤੋ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਦਿੱਲੀ ਤੋਂ ਇੱਕ ਵਿਅਕਤੀ ਅਤੇ ਉਹਦੀ ਘਰਵਾਲੀ ਕਨੇਡਾ ਸ਼ਹਿਰ ਲਈ ਜਹਾਜ਼ ਚੜ੍ਹੇ। ਜਦੋਂ ਉਹ ਕਨੇਡਾ ਦੇ ਸ਼ਹਿਰ ਮੌਂਟਰੀਅਲ ਉਤਰੇ ਤਾਂ ਕਸਟਮ ਅਤੇ ਸਿਕਿਉਰਿਟੀ ਵਾਲਿਆਂ ਨੇ ਬਾਈ ਚਾਂਸ ਉਹਨਾਂ ਦਾ ਉਹੀ ਟੈਚੀ ਕੇਸ ਚੈੱਕ ਕਰ ਲਿਆ। ਸ਼ੱਕੀ ਵਸਤੂ ਹੋਣ ਕਾਰਨ ਉਹਨਾਂ ਨੂੰ ਸ਼ੱਕ ਪਿਆ ਅਤੇ ਉਹਨਾਂ ਨੂੰ ਪਾਸੇ ਕਰ ਲਿਆ। ਜਦੋਂ ਟੈਚੀ ਕੇਸ ਖੋਲ੍ਹਿਆ ਤਾਂ ਉਸ ਪੈਕਟ ਵਿੱਚੋਂ ਕੋਈ ਇਤਰਾਜ਼ਯੋਗ ਚੀਜ਼ ਮਿਲੀ ਅਤੇ ਉਹਨਾਂ ਦੀ ਇਸ ਤਰ੍ਹਾਂ ਹੋਰ ਵੀ ਬਰੀਕੀ ਨਾਲ ਤਲਾਸ਼ੀ ਲਈ ਗਈ। ਉਹਨਾਂ ਨੇ ਬਹੁਤ ਕਿਹਾ ਕਿ ਇਹ ਸਾਡਾ ਸਮਾਨ ਨਹੀਂ ਹੈ, ਇਹ ਤਾਂ ਸਾਡੇ ਕਿਸੇ ਜਾਣਕਾਰ ਨੇ ਆਪਣੇ ਬੱਚਿਆਂ ਲਈ ਭੇਜਿਆ। ਪਰ ਦੋਸਤੋ, ਉਹਨਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਉਸ ਦੇਸ਼ ਵਿੱਚ ਨਾ ਰਿਸ਼ਵਤ ਚੱਲਦੀ ਹੈ, ਨਾ ਮਿੰਨਤ ਚੱਲਦੀ ਹੈ, ਨਾ ਕੋਈ ਸਿਫਾਰਸ਼ ਚੱਲਦੀ ਹੈ। ਉੱਥੇ ਇਕੱਲਾ ਕਾਨੂੰਨ ਚੱਲਦਾ ਹੈ। ਸੋ ਮੇਰੀ ਇਹ ਤੁਹਾਨੂੰ ਸਲਾਹ ਹੈ ਕਿ ਜੇਕਰ ਕਿਸੇ ਦਾ ਸਮਾਨ ਲਿਜਾਣ ਦੀ ਜ਼ਰੂਰਤ ਪੈਂਦੀ ਵੀ ਹੈ ਤਾਂ ਉਸ ਸਮਾਨ ਨੂੰ ਪੈਕਟ ਵਿੱਚ ਪਾਉਣ ਤੋਂ ਪਹਿਲਾਂ ਤਸੱਲੀ ਕਰ ਲਓ, ਤਾਂ ਕਿ ਉਹ ਸਮਾਨ ਕਿਸੇ ਤਰ੍ਹਾਂ ਨਾਲ ਵੀ ਦੂਜੇ ਦੇਸ਼ ਲਈ ਮਨਾਹੀਯੋਗ ਨਾ ਹੋਵੇ। ਕਈ ਵਾਰੀ ਸਮਾਨ ਲਿਜਾਣਾ ਜ਼ਰੂਰੀ ਹੁੰਦਾ ਹੈ ਅਤੇ ਸਮਾਨ ਭੇਜਣ ਵਾਲਾ ਵੀ ਇਸ ਗੱਲ ਤੋਂ ਅਣਜਾਣ ਹੁੰਦਾ ਹੈ, ਪਰ ਫਿਰ ਵੀ ਇਸ ਗੱਲ ਨੂੰ ਭਾਂਪ ਲਿਆ ਜਾਵੇ, ਘੋਖ ਲਿਆ ਜਾਵੇ, ਇਸ ਸਮਾਨ ਦੀ ਪੜਤਾਲ ਕਰ ਲਈ ਜਾਵੇ ਤਾਂ ਖੱਜਲ ਖੁਆਰੀ ਤੋਂ ਬਚਿਆ ਜਾ ਸਕਦਾ ਹੈ। ਬਹੁਤ ਧੰਨਵਾਦ। ਉਮੀਦ ਹੈ ਮੇਰੀ ਇਹ ਗੱਲ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ।